ਤਾਇਆ, ਆ ਮੇਰੇ ਡੈਡੀ ਨੇ ਲੱਡੂ ਭੇਜੇ ਈ ਆ, ਉਹ ਜਰਾ ਮੂੰਹ ਤੇ ਮਿੱਠਾ ਕਰ ਲਾ।
ਉਹ ਬੱਲੇ, ਉਹ ਪਿਓ ਤੇਰਾ ਤੇ ਕਿਸੇ ਨੂੰ ਮਰੀ ਜੂੰ ਨਾ ਦਵੇ ਤੇ ਅੱਜ ਲੱਡੂ ਭੇਜਤੇ ਆ। ਮੈਨੂੰ ਇਹ ਤੇ ਦੱਸ, ਉਹ ਭੇਜੇ ਕਿਹੜੀ ਖੁਸ਼ੀ ਚ ਵਾ?
ਓਏ ਉਹ ਵੀ ਦੱਸਦਾ ਵਾਂ। ਉਹ ਪਹਿਲਾਂ ਇਹ ਤੇ ਦੱਸ, ਘਰ ਕੋਈ ਬੀਪੀ ਬੂਪੀ ਵਾਲੀ ਗੋਲੀ ਹੈਗੀ ਆ ਨਾ?
ਆਹੋ, ਹੈਗੀ ਆ।
ਫਿਰ ਛੇਤੀ ਛੇਤੀ ਖਾ ਲਾ, ਕਿਉਂਕਿ ਜਿਹੜੀ ਖੁਸ਼ਖਬਰੀ ਮੈਂ ਤੈਨੂੰ ਦੇਣ ਲੱਗਾ ਵਾਂ ਨਾ, ਓਏ ਉਹ ਸੁਣ ਕੇ ਤੇਰਾ ਬੀਪੀ ਇਦਾਂ ਵਧਣਾ ਵਾ ਜਿੱਦਾਂ ਪਾਕਿਸਤਾਨ ਵਿੱਚ ਪੈਟਰੋਲ ਦਾ ਰੇਟ ਵੱਧਦਾ ਵਾ।
ਉਹ ਇਹੋ ਜਿਹਾ ਕਿਹੜਾ ਖਜ਼ਾਨਾ ਮਿਲ ਗਿਆ ਵਾ ਜਿਹੜਾ ਤੂੰ ਖੁਸ਼ ਹੋਣ ਡਿਆ ਵਾ? ਤੂੰ ਤੇ ਇਦਾਂ ਕਰਨ ਡਿਆ ਜਿੱਦਾਂ ਤੁਹਾਡਾ ਕੈਨੇਡਾ ਦਾ ਵੀਜ਼ਾ ਲੱਗ ਗਿਆ ਹੁੰਦਾ ਵਾ।
ਉਹ ਬੱਲੇ ਤਾਇਆ, ਲੱਗਦਾ ਤੂੰ ਕਿਸੇ ਜੋਤਸ਼ੀ ਦਾ ਜੂਠਾ ਖਾਧਾ ਵਾ। ਉਹ ਤੈਨੂੰ ਕਿੱਦਾਂ ਪਤਾ ਲੱਗ ਗਿਆ?
ਉਹ ਕੀ ਮਤਲਬ?
ਉਹ ਮੇਰੇ ਵੱਡੇ ਭਰਾ ਨੇ 6 ਬੈਂਡ ਲਏ ਸੀ ਨਾ, ਫੈਲਕੋਨ ਵਾਲਿਆਂ ਨੇ ਉਹਦਾ ਸਟੱਡੀ ਵੀਜ਼ਾ ਲਾਤਾ ਕੈਨੇਡਾ ਦਾ। ਤੇ ਹੋਰ ਸੁਣ ਲਾ ਫਿਰ, ਉਹਨਾਂ ਨੇ ਮੇਰੇ ਭਰਾ ਦੇ ਨਾਲ ਨਾਲ ਮੇਰੀ ਮੰਮੀ ਡੈਡੀ ਦਾ ਵੀ ਸ਼ੋਰ ਸ਼ੋਟ ਵੀਜ਼ਾ ਲਵਾਤਾ ਵਾ।
ਉਹ ਤੁਹਾਨੂੰ ਤੇ ਮੰਗਵੀਂ ਕੋਈ ਕੂਕਰ ਦੀ ਸੀਟੀ ਨਾ ਦਵੇ, ਉਹ ਤੁਹਾਨੂੰ ਵੀਜ਼ਾ ਕਿਹਨੇ ਦੇ ਦਿੱਤਾ ਵਾ?
ਉਹ ਦੱਸਿਆ ਤਾਂ ਹੈਗਾ ਵਾ, ਬਟਾਲੇ ਕਾਹਨੂੰਵਾਨ ਰੋਡ ਤੇ ਫੈਲਕੋਨ ਓਵਰਸੀਜ਼ ਸੋਲਿਊਸ਼ਨ ਵਾਲਿਆਂ ਨੇ ਲਵਾ ਕੇ ਦਿੱਤਾ ਵਾ। ਉਹ ਤਾਇਆ, ਸਭ ਤੋਂ ਵੱਡੀ ਗੱਲ ਏ, ਫੈਲਕੋਨ ਵਾਲੇ ਨਾ ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ ਚ ਲੈਂਦੇ ਆ, ਪਹਿਲਾਂ ਕੋਈ ਪੈਸਾ ਨਹੀਂ ਲੈਂਦੇ।
ਹੈਂ? ਉਹ ਜੇ ਕੋਈ ਐਦਾਂ ਦਾ ਬੰਦਾ ਹੈਗਾ ਵਾ, ਉਹ ਮੇਰੇ ਮੁੰਡੇ ਦਾ ਵੀ ਵੀਜ਼ਾ ਲਵਾ ਕੇ ਦਓ। ਸਾਰਾ ਦਿਨ ਪਿੰਡ 'ਚ ਕੁੱਤੇ ਖੱਸੀ ਕਰਦਾ ਰਹਿੰਦਾ ਵਾ।
ਉਹ ਤਾਇਆ, ਤੂੰ ਵੀ ਆਪਣੇ ਝਾਵੇਂ ਜੇ ਦਾ ਪੁਰਤਗਾਲ ਦਾ ਵਰਕ ਵੀਜ਼ਾ ਲਵਾ ਲਾ ਤੇ ਜਾਂ ਕੈਨੇਡਾ ਦਾ ਓਪਨ ਵਰਕ ਪਰਮਿਟ ਲਵਾ ਲਾ।
ਉਹ ਜਿੰਸ ਪੁਰਤਗਾਲ ਜਾਣ ਵਾਲੀ ਆ? ਉਹ ਕੋਈ ਦੁਬਈ, ਕੋਈ ਕੁਵੈਤ ਕੂਤ ਦਾ ਵੀਜ਼ਾ ਲੈ ਕੇ ਦੇ।
ਉਹ ਦੱਸ ਤਾਇਆ, ਉਹਨੂੰ ਦੁਬਈ, ਕਤਰ, ਕੁਵੈਤ, ਓਮਾਨ, ਮਲੇਸ਼ੀਆ ਕਿੱਥੇ ਭੇਜਣਾ ਈ?
ਉਹ ਮਿੰਦੋ, ਇੱਥੋਂ ਬੀਪੀ ਦੀ ਗੋਲੀ ਤੇ ਫੜਾ ਹਾਂ, ਲੱਗਦਾ ਪਾਰਾ ਚੜ੍ਹ ਗਿਆ ਈ ਉਹ।